ਸਤਿਰ ਸੋਈ ਪਰੈ ਜੋ ਅਰਗੁਣ ਗਾਇ ਸਾਧ ਸੰਗਤਿ ਕੈ ਸੰਗ ਵਸੈ ਵਡਭਾਗੀ ਅੱਜ ਅਸੀਂ ਪਹੁੰਚ ਚੁੱਕੇ ਆਂ ਸ਼ਹਿਰ ਬਟਾਲਾ ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਦੀ ਨਿਸ਼ਾਨੀ ਅੱਜ ਵੀ ਮੌਜੂਦ ਹੈ ਜਿਸ ਨੂੰ ਕੰਦ ਸਾਹਿਬ ਕਿਹਾ ਜਾਂਦਾ ਹੈ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਮਾਤਾ ਸੁਲਖਣੀ ਜੀ ਨੂੰ ਵਿਆਹ ਆਏ ਤਾਂ ਉਹ ਇਸ ਕੰਦ ਦੇ ਲਾਗੇ ਬੈਠ ਗਏ ਤਾਂ ਇੱਕ ਬਜ਼ੁਰਗ ਹੋਰ ਨੇ ਕਿਹਾ ਕਿ ਕਾਕਾ ਇਹ ਕੰਦ ਡਿਗ ਜਾਵੇਗੀ ਪਰੇ ਹੋ ਕੇ ਬੈਠ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਇਹ ਕੰਦ ਕਦੇ ਨਹੀਂ ਡਿਗੇਗੀ ਇਹ ਜੁਗੋ ਜੁਗ ਇਹ ਕੰਦ ਇਵੇਂ ਹੀ ਰਹੇਗੀ ਜੋ ਹੁਣ ਤੁਸੀਂ ਦਰਸ਼ਨ ਕਰ ਰਹੇ ਹੋ ਇਹ ਕੰਦ ਸਾਹਿਬ ਗੁਰਦੁਆਰਾ ਹੈ